ਲੋ ਜੀ, ਸਨੀ ਦੇ ਬੂਟ ਵਿੱਚ ਫਸ ਗਈ ਮੱਖੀ। ਨਾ ਛੱਡਣਾ, ਨਿਕਲ ਨਹੀਂ ਹੁੰਦੀ ਹੈਗੀ। ਹੁਣ ਪਤਾ ਨਹੀਂ ਇਹਦੀ ਲੱਤ ਫਸ ਗਈ ਕਿ ਬਾਂਹ ਫਸ ਗਈ। ਆ ਰਹੀ ਮੱਖੀ।
ਦੂਜੀਆਂ ਮੱਖੀਆਂ ਆਈਆਂ ਛਡਾਉਣ ਉਹਨੂੰ।
ਮੱਖੀਆਂ ਵੀ ਆ ਰਹੀਆਂ ਹੈਲਪ ਕਰਨ, ਪਰ ਨਹੀਂ, ਕੋਈ ਗੱਲ ਨਹੀਂ ਹੈਗੀ। ਮੱਖੀ ਦਾ ਪੂਰਾ ਜ਼ੋਰ ਲੱਗਿਆ ਪਿਆ ਹੈ।
ਕਿੱਥੇ ਫਸ ਗਈ ਆ?
ਸਨੀ, ਕੱਢ ਵੀ ਇਹਨੂੰ ਬਾਹਰ, ਕਰ ਹੈਲਪ ਇਹਦੀ। ਲੱਤ ਨਾ ਉਹਦੀ ਤੋੜ ਦੇ।
ਪਤਾ ਲੱਗਿਆ ਕਿੱਥੇ ਫਸੀ ਆ?
ਤਸਮੇ 'ਚ ਫਸੀ ਆ ਲੱਤ।
ਜਾ ਭਰਾਵਾ, ਹਾਂ, ਇਹਦੇ ਤਾਸ਼ਮੇ 'ਚ ਫਸੀ ਆ।
ਇਹਦੇ ਵਿੱਚ।
ਚੱਲ ਨਿਕਲ ਗਈ।
ਲਓ ਜੀ, ਹੁਣ ਸਨੀ ਦੀ ਬਣ ਗਈ ਖੱਲ, ਨਿਕਲ ਗਈ ਬੂਟ ਚੋਂ ਮੱਖੀ। ਕਰਤੇ ਇਜਾਜ਼ਤ ਤੇ ਲੱਗਾ ਕੈਮਰਾ ਚਲਾਉਣ। ਮੱਖੀ ਦੀ ਜਾਨ ਬਚਾ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਬਈ? ਲੱਤ ਤੋੜਤੀ ਕਿ ਬਚ ਗਈ?
ਚੱਲ ਚੱਲ।